ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਇਸ ਟਾਈਮ ਔਰ Yarnex exibition ਦੇ ਵਿੱਚ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਦੀਆਂ ਲਾਈਵ ਤਸਵੀਰਾਂ, ਜਿਹਦੇ ਵਿੱਚ Yarnex exibition 'ਚ ਕਿਉਂਕਿ ਡਿਫਰੈਂਟ ਡਿਫਰੈਂਟ ਇੰਡਸਟਰੀ, ਜਿਵੇਂ Yarnex ਨਾਮ ਤੋਂ ਹੀ ਪਤਾ ਲੱਗਦਾ, ਯਾਰਨ ਕੰਪਨੀਜ਼ ਵੱਲੋਂ ਆਪਣੇ ਪ੍ਰੋਡਕਟਸ ਨੂੰ ਡਿਸਪਲੇ ਕੀਤਾ ਗਿਆ, ਨਵੀਂ ਨਵੀਂ ਇਨੋਵੇਸ਼ਨਸ ਲੈ ਕੇ ਆਂਦੀਆਂ ਗਈਆਂ ਤਾਂ ਕਿ ਗਾਰਮੈਂਟ ਇੰਡਸਟਰੀ ਜਿਹੜੀ ਹੈ ਬਹੁਤ ਸਾਰੇ ਨਵੇਂ ਨਵੇਂ ਜਿਹੜੇ ਉਤਪਾਦ ਹੈ, ਨਵੇਂ ਨਵੇਂ ਫੈਬਰਿਕਸ ਨੂੰ ਡਿਵੈਲਪ ਕਰੇ ਔਰ ਆਪਣੇ ਗਾਰਮੈਂਟਿੰਗ ਕਰੇ ਤਾਂ ਕਿ ਲੋਕੀ ਨਵੇਂ ਨਵੇਂ ਫੈਸ਼ਨ ਨੂੰ ਵੀਅਰ ਕਰ ਸਕਣ। ਸੋ ਅਸੀਂ ਪਹੁੰਚੇ ਹਾਂ sharmanji, ਜੀ ਹਾਂ, sharmanji ਯਾਰਨਸ ਦੇ ਸਟਾਲ ਤੇ। ਸੋ ਗੱਲਬਾਤ ਕਰਾਂਗੇ sharmanji ਯਾਰਨਸ ਦੇ ਜਿਹੜੇ ਡਾਇਰੈਕਟਰ ਹੈ ਆਸ਼ੂ ਜੈਨ ਜੀ ਨਾਲ। ਸਰ ਨਮਸਕਾਰ।
ਨਮਸਕਾਰ ਜੀ।
ਸਰ ਆਸ਼ੂ ਜੀ, ਹਰ ਸਾਲ ਜਿਵੇਂ ਗਾਰਮੈਂਟ, ਉਹ ਕਹਿੰਦੇ ਫੈਸ਼ਨ ਤਾਂ ਹਰ ਦਿਨ ਨਵਾਂ ਹੈ।
ਬਿਲਕੁਲ।
ਸੋ ਤੁਹਾਡੇ ਵਰਗਿਆਂ ਲਈ ਸਾਰਾ ਫੈਸ਼ਨ ਤੁਹਾਡੇ ਸ਼ੋਲਡਰਸ ਤੇ ਰਹਿੰਦਾ ਹੈ, ਕਿਉਂਕਿ ਨਵੀਂ ਚੀਜ਼ ਜਦ ਤੱਕ ਤੁਸੀਂ ਨਹੀਂ ਬਣਾਓਗੇ ਅੱਗੇ ਨਹੀਂ ਹੋ ਸਕਦੀ।
ਨਹੀਂ, ਐਸੀ ਗੱਲ ਨਹੀਂ, ਪਰ ਠੀਕ ਹੈ, ਸਾਡੇ ਤੇ ਜ਼ਿਆਦਾ ਰਹਿੰਦਾ ਕਿਉਂਕਿ ਜਦੋਂ ਗਾਰਮੈਂਟ ਵਾਲੇ ਨਵੇਂ ਨਵੇਂ ਤਰੀਕੇ ਦੇ ਗਾਰਮੈਂਟ ਲਈ ਉਹਨਾਂ ਨੂੰ ਚਾਹੀਦਾ, ਸਾਡੇ ਤੇ ਪ੍ਰੈਸ਼ਰ ਰਹਿੰਦਾ ਵੀ ਅਸੀਂ ਉਹਨਾਂ ਵਾਸਤੇ ਕੁਝ ਐਸਾ ਬਣਾ ਕੇ ਦਈਏ ਜਿਨ੍ਹਾਂ ਨੂੰ ਉਹ ਆਪਣੇ ਗਾਰਮੈਂਟ ਨੂੰ ਹੋਰ ਅਪਗ੍ਰੇਡ ਕਰਨ।
ਬਿਲਕੁਲ, because ਤੁਸੀਂ ਬੇਸ ਹੋ, ਯਾਰਨ ਬੇਸ ਹੈ।
ਹਾਂ, ਯਾਰਨ ਬੇਸ।
ਸੋ ਇਸ ਵਾਰੀ ਸਰ ਕੀ ਲੈ ਕੇ ਆਂਦਾ sharmanji ਵੱਲੋਂ?
sharmanji ਵੱਲੋਂ ਅਸੀਂ ਇੱਕ ਯਾਨ ਬਣਾਇਆ ਜੀ, ਲੋ ਪਿਲ, ਮਤਲਬ ਹੇਅਰਨੈਸ ਲੈਵਲ ਉਹਦਾ ਬਹੁਤ ਘੱਟ ਹੈਗਾ ਵਾ।
ਅੱਛਾ ਜੀ
ਕੰਪੈਕਟ ਯਾਨ ਹੈ ਔਰ ਉਹਦੇ ਤੇ ਹੇਅਰਨੈਸ ਲੈਵਲ ਜਿਹੜਾ ਹੈਗਾ ਆਮ ਜਿੰਨੇ ਯਾਨਸ ਹੈਗੇ ਉਹਨਾਂ ਨਾਲੋਂ ਘੱਟ ਹੈ।
ਜੀ
ਅਸੀਂ ਆਪਣੇ ਹੀ ਪ੍ਰੋਡਕਟ ਹੋਰ ਬਣਾਉਂਦੇ ਹਾਂ ਅਤੇ ਸਾਡੇ ਜਿਹੜੀ ਦੂਸਰੀ ਕੁਆਲਿਟੀਜ਼ ਹੈ ਉਹਦੇ ਮੁਕਾਬਲੇ ਵੀ ਇਹਦਾ ਹੇਅਰਨੈਸ ਲੈਵਲ ਬਹੁਤ ਘੱਟ ਹੈਗਾ।
ਜੀ। ਸੋ ਇਹ ਜਿਹੜਾ ਇਹਦਾ ਬੇਸ ਹੈ, ਇਹ ਕਾਟਨ ਹੈ ਜਾਂ ਮਤਲਬ ਪੋਲਿਸਟਰ
ਨਹੀਂ, ਪੋਲਿਸਟਰ ਕਾਟਨ ਯਾਨ ਨਹੀਂ ਹੈ, ਸੇਮ ਹੀ ਹੈ ਜੋ ਲੋਕ ਦੂਸਰਾ ਬਲੈਂਡ ਹੁੰਦਾ, ਸਾਡਾ ਵੀ ਸੇਮ ਬਲੈਂਡ ਹੈ, ਬਟ ਸਿਰਫ ਇਹਦਾ ਸਪਿਨਿੰਗ ਦਾ ਪ੍ਰੋਸੈਸ ਔਰ ਕੁਛ ਸਾਡੇ ਆਪਣੇ ਪ੍ਰੋਸੈਸ ਹੈ ਜਿਸ ਦੇ ਨਾਲ ਅਸੀਂ ਇਹਦਾ ਹੇਅਰਨੈਸ ਲੈਵਲ ਨੂੰ ਕਾਫੀ ਕੰਟਰੋਲ ਕੀਤਾ।
ਪੀਸੀ ਹੈ? ਓਕੇ ਜੀ, ਓਕੇ। ਸੋ ਇਹਦੇ ਨਾਲ ਜਿਵੇਂ ਆਬਵੀਅਸ ਹੈ ਤੁਸੀਂ ਕੋਈ ਪ੍ਰੀਮੀਅਮ ਚੀਜ਼ ਦੇ ਰਹੇ ਹੋ ਤਾਂ ਇਹਦੀ ਫਿਰ ਕਾਸਟ ਵੀ ਥੋੜ੍ਹੀ ਇੰਪੈਕਟ ਹੋਏਗੀ
ਨਹੀਂ, ਕੋਸਟ ਕੋਈ ਬਹੁਤ ਜ਼ਿਆਦਾ ਨਹੀਂ ਹੈ, ਸਿਰਫ ਅਸੀਂ 1 ਰੁਪਇਆ ਕਿਲੋ ਪ੍ਰੀਮੀਅਮ ਲੈ ਰਹੇ ਹਾਂ ਇਹਦਾ।
ਜੀ।
ਅੱਜ ਦੀ ਤਾਰੀਖ ਦੇ ਵਿੱਚ ਸਾਡਾ ਜ਼ਿਆਦਾ ਕੋਸਟ ਆ ਰਹੀ, ਬਟ ਫੋਰ ਇੰਟਰੋਡਕਸ਼ਨ ਵਾਸਤੇ ਅਸੀਂ ਲੋਕਾਂ ਨੂੰ ਇਹ ਦੇ ਰਹੇ ਹਾਂ, ਲੋਕ ਇਹਨੂੰ ਪਸੰਦ ਵੀ ਕਰ ਰਹੇ।
ਠੀਕ ਹੈ, ਤਾਂ ਕਿ ਲੋਕਾਂ ਨੂੰ ਸਮਝ ਲੱਗੇ, ਪਹਿਲਾਂ ਯੂਜ਼ ਕਰੋ ਜੀ।
ਹਾਂ ਹਾਂ ਹਾਂ। ਨਹੀਂ, ਯੂਜ਼ ਕਰਨ ਕੋਈ ਗੱਲ ਨਹੀਂ, ਅਗਰ ਇਸ ਪ੍ਰੋਡਕਟ ਨਾਲ ਵੀ ਹੈ, ਇੱਕ ਪ੍ਰੋਡਕਟ ਲਾਂਚ ਹੁੰਦਾ ਔਰ ਉਹਦੀ ਸਾਡੇ ਕੋਲ ਮਾਰਕੀਟ ਦੇ ਵਿੱਚ ਹੀ ਰਹਿੰਦਾ, ਸਾਨੂੰ ਕੋਈ ਦਿੱਕਤ ਨਹੀਂ ਹੈ।
ਤੇ ਮੈਂ ਬਿਲਕੁਲ ਠੀਕ ਹੈ, ਬਿਲਕੁਲ ਠੀਕ
Price is not the matter, ਮਤਲਬ ਸਾਡੇ ਲਈ ਇਹ ਹੈ ਵੀ ਲੋਕਾਂ ਕੋਲ ਇੱਕ ਨਵਾਂ ਪ੍ਰੋਡਕਟ ਕਿਸ ਤਰੀਕੇ ਨਾਲ ਅਸੀਂ ਲੈ ਕੇ ਜਾ ਰਹੇ ਹਾਂ ਅਤੇ ਅਸੀਂ ਉਸਦੇ ਪ੍ਰੋਡਕਟ ਨਾਓ ਏ ਡੇਜ਼ ਅਸੀਂ ਇਹਦੇ ਵਿੱਚ 35 ਟਨ ਪ੍ਰੋਡਕਟ ਪਰ ਡੇ ਬਣਾ ਰਹੇ ਹਾਂ।
ਠੀਕ। ਓਕੇ, ਤੇ ਜਿਹੜਾ ਇਹ ਫੈਬਰਿਕ ਹੈ ਜਿਹੜਾ ਤੁਸੀਂ ਡਿਵੈਲਪ ਕੀਤਾ ਹੈ, ਇਹ ਫਿਰ ਕਿਸ ਸੈਗਮੈਂਟ ਲਈ, ਟੀ-ਸ਼ਰਟਸ, ਸ਼ਰਟਸ, ਐਕਟਿਵ ਵੇਅਰ, ਕਿਹਦੇ ਲਈ ਯੂਜ਼?
ਨਹੀਂ, ਹਰ ਸੈਗਮੈਂਟ ਵਾਸਤੇ ਈਵਨਲੀ ਅਸੀਂ ਵੀਵਿੰਗ ਦੇ ਵਿੱਚ ਵੀ ਦੇ ਰਹੇ ਹਾਂ, ਜਿਸ ਦੇ ਵਿੱਚ ਸ਼ਰਟ ਦਾ
ਓਕੇ, ਤੇ ਦਿਖਾਓਗੇ ਇੱਕ ਮਿੰਟ ਕਿਹੜਾ? ਅੱਜ ਬਹੁਤ ਸਾਰੇ ਤੁਹਾਡੇ ਇੱਥੇ ਪ੍ਰੋਡਕਟਸ ਹੈਗੇ ਨੇ
ਜਿਸ ਇਹ ਵਾਲਾ ਨਿਟਿੰਗ ਦਾ ਪ੍ਰੋਡਕਟ ਹੈਗਾ ਜੀ, ਇਸ ਦੇ ਵਿੱਚ ਯਾਨ ਤੋਂ ਸਾਰਾ ਬਣਿਆ ਦਾ ਇਹ ਜਿਹੜਾ ਸੇਮ ਯਾਨ ਦੇ ਉੱਪਰ ਇਹ ਬਣਿਆ ਦਾ, ਜਿਹੜਾ ਟੈਕਸਟਾਈਲ ਦੇ ਵਿੱਚ ਲੋਕੀ ਯੂਜ਼ ਕਰ ਰਹੇ ਆ।
ਜੀ। ਅੱਛਾ, ਸੇਮ ਯਾਨ ਤੋਂ, ਅਰੇ ਵਾਹ, Very good. ਸੋ ਤੁਸੀਂ ਲੋਕੀ ਜਿਵੇਂ ਸੈਂਪਲ ਕ੍ਰੀਏਟ ਕਰਦੇ ਹੋ, ਸੋ ਫਿਰ ਆਪਣੇ ਪ੍ਰੋਡਕਟ ਪਹਿਲਾਂ ਪ੍ਰੋਡਕਟ ਬਣਾਉਂਦੇ ਹੋ, ਫਿਰ ਉਹਦੇ ਸੈਂਪਲ ਰੈਡੀ ਕਰਕੇ ਦਿਖਾਉਂਦੇ ਹੋ ਫਿਰ ਜੀ,
ਨਹੀਂ, ਅਸੀਂ ਗ੍ਰੇ ਯਾਰਨ ਹੀ ਬਣਾਉਂਦੇ ਹਾਂ, ਉਸ ਤੋਂ ਅੱਗੇ ਜਿਹੜੇ ਸਾਡੇ ਕਸਟਮਰ ਹੈਗੇ ਉਹ ਆਪਣਾ ਪ੍ਰੋਡਕਟ ਬਣਾਉਂਦੇ ਆ।
ਉਹ ਡਿਵੈਲਪ ਕਰਦੇ ਆ, ਫਿਰ ਤੁਸੀਂ ਉਹਨਾਂ ਤੋਂ ਸੈਂਪਲ।
ਇਹ ਹਾਂ, ਹਾਂਜੀ, ਅਸੀਂ ਉਹਨਾਂ ਕੋਲੋਂ ਸਿਰਫ ਜਸਟ ਸੈਂਪਲ ਮੰਗਵਾਏ ਦੇ ਆ।
ਓਕੇ, ਸੋ ਕੁੱਲ ਮਿਲਾ ਕੇ ਇਸ ਟਾਈਮ ਇੰਡਸਟਰੀ ਦੇ ਵਿੱਚ ਕਿੱਦਾਂ ਦੇ ਚੈਲੰਜਸ ਹੋਰ ਹੈਗੇ ਆ?
ਨਹੀਂ, ਉਸ ਸਾਈਡ ਤਾਂ ਕੋਈ ਦਿੱਕਤ ਨਹੀਂ ਹੈ, ਬਟ ਠੀਕ ਹੈ, Ludhiana market day by day coffee grow ਕਰ ਰਹੀ ਹੈ। ਇੱਥੇ ਲੋਕਾਂ ਦੀ ਕੰਜ਼ੰਪਸ਼ਨਸ ਕਾਫੀ ਵਧੀ ਹੈ। ਉਹਦੇ ਨਾਲ ਨਾਲ ਅਸੀਂ ਲੋਕ ਵੀ ਆਪਣੀ ਪ੍ਰੋਡਕਸ਼ਨਸ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲੁਧਿਆਣਾ ਮਾਰਕੀਟ I think best ਹੈ ਵਰਲਡ ਵਾਈਡ।
ਜੀ, ਜਿਵੇਂ ਚਾਈਨਾ ਵਰਗੀ ਮਾਰਕੀਟ ਦਾ ਬਹੁਤ ਥਰਸਟ ਆ ਰਿਹਾ ਹੈ, ਅਸੀਂ ਅਕਸਰ ਤੁਹਾਡੇ ਲੋਕਾਂ ਤੋਂ ਹੀ ਮੂੰਹ ਤੋਂ ਹੀ ਸੁਣਦੇ ਹਾਂ ਕਿ ਜੀ ਚਾਈਨਾ ਤੋਂ ਕੱਪੜਾ ਬਹੁਤ ਆ ਰਿਹਾ ਹੈ, ਯਾਰਨ ਬਹੁਤ ਆ ਰਿਹਾ। ਸੋ ਇਸ ਚੈਲੰਜ ਨੂੰ ਕਿੱਦਾਂ ਐਕਸੈਪਟ ਕਰਦੇ ਹੋ?
ਇਹਦੇ ਲਈ ਅਸੀਂ ਗੌਰਮੈਂਟ ਦੇ ਅੱਗੇ ਕਰ ਰਹੇ ਹਾਂ ਵੀ ਉਹਨਾਂ ਨੂੰ ਦੱਸ ਰਹੇ ਵੀ ਪੂਰੇ ਨੇਸ਼ਨ ਨੂੰ ਕਿੰਨਾ ਨੁਕਸਾਨ ਹੋ ਰਿਹਾ, ਇੰਡਸਟਰੀਜ਼ ਨੂੰ ਕਿੰਨਾ ਨੁਕਸਾਨ ਹੋ ਰਿਹਾ।
ਜੀ ਜੀ
ਅਸੀਂ ਵੀ ਚਾਹੁੰਦੇ ਹਾਂ ਵੀ ਗੌਰਮੈਂਟ ਅਗਰ ਇਹਦੇ ਤੇ ਦੇਖ ਕੇ ਕੁਝ ਕਰੇ ਤਾਂ ਸਾਡੇ ਲਈ ਬਹੁਤ ਵਧੀਆ ਹੈ।
ਜੀ, ਪਰ ਚੈਲੰਜਸ ਹੈਗੇ ਆ।
ਕਿਉਂਕਿ ਇਹਦੇ ਨਾਲ ਹਾਂ, ਇਹਦੇ ਚੈਲੰਜਸ ਹੈਗੇ ਆ। ਜਿਹੜਾ ਬਾਹਰੋਂ ਕੱਪੜਾ ਆ ਰਿਹਾ, ਉਹ ਲੋਕਲ ਇੰਡਸਟਰੀ ਨੂੰ ਤਾਂ ਕਾਫੀ ਖਰਾਬ ਕਰ ਰਿਹਾ।
ਜੀ, ਨਹੀਂ ਨਹੀਂ, ਪਰ ਚਲੋ ਗਵਰਨਮੈਂਟ ਨੂੰ ਤਾਂ ਬਹੁਤ ਵੱਡਾ ਇੱਕ ਟਾਈਮ ਚਾਹੀਦਾ ਹੁੰਦਾ ਇਦਾਂ ਦੇ ਡਿਸੀਜਨ ਲੈਣ ਲਈ, ਕਿਉਂਕਿ ਇਕੱਲੇ ਤੁਹਾਡੇ ਜਾਂ ਮੇਰੇ ਤੇ ਡਿਪੈਂਡ ਨਹੀਂ ਕਰਦਾ, ਬਹੁਤ ਪੂਰੀ ਇੰਡਸਟਰੀ।
ਆਲਰੇਡੀ ਇਹਦੇ ਵਾਸਤੇ 3 ਸਾਲ ਤੋਂ ਜ਼ਿਆਦਾ ਹੋ ਗਏ ਹੈ। ਕਾਫੀ ਟਾਈਮ ਨਿਕਲ ਚੁੱਕਾ ਔਰ ਡੇ ਬਾਈ ਡੇ ਲੁਧਿਆਣੇ ਦੀ ਜਾਂ ਪੂਰੇ ਇੰਡੀਆ ਦੀ ਟੈਕਸਟਾਈਲ ਇੰਡਸਟਰੀ ਨੂੰ ਇਸ ਦਾ ਬਹੁਤ ਫਰਕ ਪਿਆ।
ਫਰਕ ਪਿਆ।
ਜਿਹੜਾ ਚਾਈਨਾ ਦਾ।
ਠੀਕ ਹੈ। ਸੋ ਕੁੱਲ ਮਿਲਾ ਕੇ ਜਿਵੇਂ ਹੁਣ ਐਗਜ਼ੀਬਿਸ਼ਨ 'ਚ ਖੜੇ ਆ, ਤਾਂ ਤੁਸੀਂ ਵੀ ਪਰਸਨਲ ਲੈਵਲ ਤੇ ਫੀਡਬੈਕ ਲੈ ਰਹੇ ਹੋ ਐਂਡ ਯੂਜ਼ਰਸ ਤੋਂ, ਸੋ ਕਿੱਦਾਂ ਦਾ ਫੀਡਬੈਕ ਮਿਲ ਰਿਹਾ?
ਇਹ ਫੀਡਬੈਕ ਅੱਛਾ ਹੈ। ਲੋਕ ਅੱਛੀ ਅੱਛੀ ਨਵੀਂ ਨਵੀਂ ਸਾਰਿਆਂ ਦੇ ਸਟਾਲਸ ਲੱਗੇ ਦੇ ਆ। ਜਿਹੜੇ ਜਿਹੜੇ ਲੋਕਾਂ ਨੇ ਨਵੀਂ ਨਵੀਂ ਇਨੋਵੇਸ਼ਨਸ ਕੀਤੀ ਹੈ, ਲੋਕ ਉਹਨੂੰ ਦੇਖ ਕੇ ਹੈਪੀ ਹੈਗੇ ਆ, ਕਿਉਂਕਿ ਹਰ ਗਾਰਮੈਂਟਰ ਵਾਲਾ ਵੀ ਇੱਕ ਨਵੀਂ ਇਨੋਵੇਸ਼ਨ ਚਾਹੁੰਦਾ ਵਾ, ਕਿਉਂਕਿ ਉਹਦਾ ਵੀ ਪ੍ਰੋਡਕਟ ਅੱਗੇ ਤਾਂ ਹੀ ਨਵਾਂ ਇਨੋਵੇਟਿਵ ਹੋਏਗਾ, ਤੇ ਉਸ ਲਈ ਐਪਰੀਸ਼ੀਏਟ ਕਰ ਰਹੇ।
ਇਨੋਵੇਸ਼ਨ ਜ਼ਰੂਰੀ ਹੈ ਅੱਗੇ ਵਧਣ ਲਈ।
ਬਿਲਕੁਲ ਜੀ, ਬਿਲਕੁਲ।
Thank you sir. ਸੋ ਇਹ ਸੀਗੇ ਸਾਡੇ ਨਾਲ ਆਸ਼ੂ ਜੈਨ ਜੀ। ਤੁਹਾਨੂੰ ਇੱਕ ਵਾਰ ਫਿਰ ਦਿਖਾ ਦਈਏ ਤਸਵੀਰਾਂ ਕਿ sharmanji ਯਾਰਨ, ਜਿਹੜਾ ਕਿ ਆਪਣੇ ਪ੍ਰੋਡਕਟ ਲਈ, ਆਪਣੀ ਕੁਆਲਿਟੀ ਲਈ ਇੱਕ ਆਪਣੀ ਵਿਸ਼ੇਸ਼ ਪਹਿਚਾਣ ਰੱਖਦਾ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਦਾ ਉਹਨਾਂ ਨੇ ਇਸ ਟਾਈਮ ਜਿਹੜਾ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਜਿਹੜੀ Yarnex exhibition ਹੈ, ਉਹਦੇ ਵਿੱਚ ਆਪਣੇ ਪ੍ਰੋਡਕਟਸ ਨੂੰ ਡਿਸਪਲੇ ਕੀਤਾ ਹੈ। ਔਰ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ।